ਦੁਨੀਆ ਦੇਖੇਗੀ ਸਮੁੰਦਰ ਵਿੱਚ ਹੋਣ ਵਾਲੀ ਅੰਬਾਨੀਆਂ ਦੀ ਪਾਰਟੀ, ਮਹਿਮਾਨਾਂ ਲਈ ਹੋਣਗੇ ਖਾਸ ਇੰਤਜ਼ਾਮ। ਅੰਬਾਨੀ ਪਰਿਵਾਰ ਦਾ ਇੱਕ ਹੋਰ ਵੱਡਾ ਜਸ਼ਨ ਸ਼ੁਰੂ ਹੋਣ ਵਾਲਾ ਹੈ, ਜਿਹੜਾ ਕਿ ਘਰ ਜਾਂ ਕਿਸੇ ਪੈਲੇਸ ਵਿੱਚ ਨਹੀਂ, ਸਗੋਂ ਇੱਕ ਆਲੀਸ਼ਾਨ ਕਰੂਜ਼ ਵਿੱਚ ਆਯੋਜਿਤ ਕੀਤਾ ਜਾਵੇਗਾ। ਸਿਤਾਰਿਆਂ ਨੇ ਤਾਂ ਪਹੁੰਚਣਾ ਸ਼ੁਰੂ ਵੀ ਕਰ ਦਿੱਤਾ ਹੈ। ਅੰਬਾਨੀ ਪਰਿਵਾਰ ਅਤੇ ਸੱਦੇ ਗਏ ਮਹਿਮਾਨ ਇਹਨਾਂ ਤਿੰਨ ਦਿਨਾਂ ਦੇ ਜਸ਼ਨ ਵਿੱਚ ਇੱਕ ਅਨੋਖਾ ਆਨੰਦ ਲੈਣ ਜਾ ਰਹੇ ਹਨ। ਪਰ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਇਹ ਪ੍ਰੀ ਵੈਡਿੰਗ ਫੰਕਸ਼ਨ ਵਾਰ-ਵਾਰ ਕਿਉਂ ਮਨਾਏ ਜਾ ਰਹੇ ਹਨ? ਭਾਰਤ ਦੇ ਅਨੋਖੇ ਬਿਗ ਫੈਟ ਵੈਡਿੰਗ 'ਚ ਸ਼ਾਮਿਲ ਇਸ ਵਿਆਹ ਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ। ਅਜਿਹੇ ਸਵਾਲ ਕਈ ਲੋਕਾਂ ਦੇ ਦਿਮਾਗ 'ਚ ਜ਼ਰੂਰ ਘੁੰਮ ਰਹੇ ਹੋਣਗੇ, ਤਾਂ ਤੁਹਾਨੂੰ ਦੱਸ ਦਈਏ ਕਿ ਇਹ ਸੈਲੀਬ੍ਰੇਸ਼ਨ ਘਰ ਦੇ ਇੱਕ ਖਾਸ ਮੈਂਬਰ ਲਈ ਰੱਖਿਆ ਗਿਆ ਹੈ। ਦਰਅਸਲ ਇਹ ਤਿੰਨ ਦਿਨਾਂ ਜਸ਼ਨ ਇੱਕ ਜਨਮਦਿਨ ਪਾਰਟੀ ਹੈ, ਜਿਸ ਦੀ ਥੀਮ ਤੋਂ ਲੈ ਕੇ ਡਰੈਸ ਕੋਡ ਤੱਕ ਸਭ ਕੁਝ ਅੰਬਾਨੀ ਪਰਿਵਾਰ ਨੇ ਹੀ ਚੁਣਿਆ ਹੈ ਅਤੇ ਇਹ ਮੁਕੇਸ਼ ਨੀਤਾ ਅੰਬਾਨੀ ਦੀ ਪੋਤੀ ਵੇਦਾ ਅੰਬਾਨੀ ਦੀ ਜਨਮਦਿਨ ਪਾਰਟੀ ਹੈ, ਜੋ ਇਕੱਤੀ ਮਈ ਨੂੰ ਇੱਕ ਸਾਲ ਦੀ ਹੋ ਜਾਵੇਗੀ। ਵੇਦਾ ਦੇ ਪਹਿਲੇ ਜਨਮਦਿਨ ਦੇ ਮੌਕੇ ਤੇ ਅੰਬਾਨੀ ਪਰਿਵਾਰ ਇਸ ਵੱਡੀ ਪਾਰਟੀ ਦਾ ਆਯੋਜਨ ਕਰਨ ਜਾ ਰਿਹਾ ਹੈ, ਜੋ ਕਿ ਕਰੂਜ਼ 'ਚ ਹੋਣ ਜਾ ਰਹੀ ਹੈ। ਇਸ ਪਾਰਟੀ ਦਾ theme "We Turn Once Under the Sun" ਰੱਖਿਆ ਗਿਆ ਹੈ ਅਤੇ ਡਰੈਸ ਕੋਡ ਪਲੇਫੁਲ ਰੱਖਿਆ ਗਿਆ ਹੈ ਅਤੇ ਅੰਬਾਨੀ ਪਰਿਵਾਰ ਅਨੰਤ ਰਾਧਿਕਾ ਦੇ ਵਿਆਹ ਤੋਂ ਪਹਿਲਾਂ ਦੇ ਸ਼ਾਨਦਾਰ ਸਮਾਰੋਹਾਂ ਅਤੇ ਜਸ਼ਨਾਂ ਲਈ ਇਟਲੀ ਲਈ ਰਵਾਨਾ ਹੋ ਗਏ ਹਨ। ਉਨੱਤੀ ਤੋਂ ਇਕੱਤੀ ਮਈ ਤੱਕ ਆਯੋਜਿਤ ਕੀਤੇ ਜਾਣ ਵਾਲੇ ਜਸ਼ਨ ਦਾ ਇੱਕ ਸੱਦਾ ਪੱਤਰ ਵੀ ਵਾਇਰਲ ਹੋ ਰਿਹਾ ਹੈ। ਹੁਣ ਲੋਕ ਇਹ ਜਾਣਨ ਲਈ ਬੇਤਾਬ ਹਨ ਕਿ ਇਸ ਪਾਰਟੀ 'ਚ ਕੀ ਕੁਝ ਖਾਸ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਮਿਆਮੀ ਤੋਂ ਕਰੂਜ਼ ਲੈਣ ਦੀ ਗੱਲ ਚੱਲ ਰਹੀ ਸੀ, ਪਰ ਫਰਾਂਸ 'ਚ ਉਸ ਕਰੂਜ਼ ਦੀ ਪਾਰਕਿੰਗ 'ਚ ਸਮੱਸਿਆ ਆ ਰਹੀ ਸੀ। ਇਸ ਕਾਰਨ ਮਾਲਟਾ ਤੋਂ ਸੈਲੀਬ੍ਰਿਟੀ ਅਸੈਂਟ ਨਾਂ ਦੀ ਫਾਈਵ ਸਟਾਰ ਕਰੂਜ਼ ਆਰਡਰ ਕੀਤੀ ਗਈ ਹੈ, ਜੋ ਸਿਰਫ ਛੇ ਮਹੀਨੇ ਪੁਰਾਣੀ ਹੈ।
ਦੱਸਿਆ ਜਾ ਰਿਹਾ ਹੈ ਕਿ ਇਸ ਨੂੰ ਮਾਲਟਾ 'ਚ ਇੱਕ ਦਸੰਬਰ ਦੋ ਹਜ਼ਾਰ ਤੇਈ ਨੂੰ ਲਾਂਚ ਕੀਤਾ ਗਿਆ ਸੀ। ਜਿਸ ਕਰੂਜ਼ 'ਚ ਇਹ ਪਾਰਟੀ ਹੋਣ ਜਾ ਰਹੀ ਹੈ, ਉਹ ਇਟਲੀ ਅਤੇ ਫਰਾਂਸ ਵਿਚਾਲੇ ਲਗਭਗ ਚਾਰ ਹਜ਼ਾਰ ਤਿੰਨ ਸੌ ਅੱਸੀ ਕਿਲੋਮੀਟਰ ਦੀ ਦੂਰੀ ਤੈਅ ਕਰੇਗੀ ਅਤੇ ਇਸ ਦੌਰਾਨ ਫਿਲਮੀ ਸਿਤਾਰੇ ਅਤੇ ਵੱਡੀਆਂ ਹਸਤੀਆਂ ਕਈ ਵੱਖ-ਵੱਖ ਵਿਸ਼ਿਆਂ 'ਤੇ ਸਮਾਗਮਾਂ 'ਚ ਸ਼ਿਰਕਤ ਕਰਨਗੀਆਂ ਅਤੇ ਸਾਰੇ ਸਮਾਗਮ ਸਮੁੰਦਰ ਦੇ ਵਿਚਕਾਰ ਹੋਣਗੇ। ਜਸ਼ਨਾਂ ਦੇ ਵਿਚਕਾਰ ਸਮੁੰਦਰ ਅਤੇ ਸ਼ਾਨਦਾਰ ਰੌਸ਼ਨੀਆਂ ਹੋਣਗੀਆਂ। ਪੂਰੀ ਦੁਨੀਆ ਅੰਬਾਨੀਆਂ ਦੀ ਰੌਣਕ ਦੇਖੇਗੀ। ਇਸ ਕਰੂਜ਼ ਵਿੱਚ ਫਿਲਮੀ ਸਿਤਾਰਿਆਂ ਅਤੇ ਹੋਰ ਮਸ਼ਹੂਰ ਹਸਤੀਆਂ ਸਮੇਤ ਅੱਠ ਸੌ ਦੇ ਕਰੀਬ ਮਹਿਮਾਨ ਸ਼ਾਮਿਲ ਹੋਣ ਜਾ ਰਹੇ ਹਨ ਅਤੇ ਇਨ੍ਹਾਂ ਮਹਿਮਾਨਾਂ ਦੀ ਦੇਖਭਾਲ ਲਈ ਛੇ ਸੌ ਸਟਾਫ ਮੈਂਬਰ ਹੋਣਗੇ। ਹਾਲਾਂਕਿ ਕਰੂਜ਼ ਦੀ ਸਮਰੱਥਾ ਬੱਤੀ ਸੌ ਉਣਾਸੀ ਦੱਸੀ ਜਾਂਦੀ ਹੈ। ਕਰੂਜ਼ ਦੀ ਯਾਤਰਾ ਇਟਲੀ ਦੇ ਪਲੇਰਮੋ ਸ਼ਹਿਰ ਤੋਂ ਸ਼ੁਰੂ ਹੁੰਦੀ ਹੈ ਅਤੇ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਸਵੀਟਾਵੈਕਚੀਆ ਬੰਦਰਗਾਹ 'ਤੇ ਪਹੁੰਚੇਗੀ। ਇਸ ਤੋਂ ਬਾਅਦ ਕਰੂਜ਼ ਦੀ ਅਗਲੀ ਡੈਸਟੀਨੇਸ਼ਨ ਜਨੇਵਾ ਦੇ ਨੇੜੇ ਸਥਿਤ ਪੋਰਟੋਫਿਨੋ ਸ਼ਹਿਰ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਸ਼ਹਿਰ 'ਚ ਅੰਬਾਨੀ ਪਰਿਵਾਰ ਨੇ ਆਪਣੇ ਮਹਿਮਾਨਾਂ ਲਈ ਖਾਸ ਲੰਚ ਦਾ ਇੰਤਜ਼ਾਮ ਕੀਤਾ ਹੈ ਅਤੇ ਇਸ ਲਈ ਪੋਰਟੋਫਿਨੋ ਦੇ ਕਈ ਵਿਲਾ ਕਿਰਾਏ ਉੱਤੇ ਲਏ ਗਏ ਹਨ।